ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਨਵੇਂ ਬਲੌਗ ਵਿੱਚ। ਮੈਂ ਕੇਰਲਾ ਦੇ ਬਹੁਤ ਸੋਹਣੇ ਸ਼ਹਿਰ ਮੁਨਾਰ 'ਚ ਹਾਂ ਤੇ ਨੀਲਗਿਰੀ ਦੀ ਪਹਾੜੀਆਂ ਦੇ ਨਾਲ ਘਿਰਿਆ ਇਹ ਸ਼ਹਿਰ ਬਹੁਤ ਹੀ ਸ਼ਾਨਦਾਰ ਸ਼ਹਿਰ ਹੈ। ਇਹ ਆਪਣੇ ਚਾਏ ਦੇ ਬਗਾਨਾਂ ਕਰਕੇ ਆਲ ਓਵਰ ਇੰਡੀਆ ਤੇ ਆਲ ਓਵਰ ਵਰਲਡ ਦੇ ਵਿੱਚ ਬਹੁਤ ਮਸ਼ਹੂਰ ਸ਼ਹਿਰ ਹੈ। ਤੇ ਆਜੋ ਦੇਖਦੇ ਹਾਂ ਜੀ ਮੁਨਾਰ ਸ਼ਹਿਰ।
ਇੱਥੋਂ ਮੈਂ ਨਿਕਲਣ ਲੱਗਾ ਸੀ ਮੁਨਾਰ ਵਾਸਤੇ ਤੇ ਪਤਾ ਲੱਗਿਆ ਕੋਈ ਬੱਸ ਹੀ ਨਹੀਂ ਹੈਗੀ, ਤੇ ਟੈਕਸੀ ਵਾਲਾ ਤਿੰਨ ਹਜ਼ਾਰ ਰੁਪਏ ਮੰਗ ਰਿਹਾ ਤੇ ਟੈਂਪੂ ਵਾਲਾ ਪੱਚੀ ਸੌ ਰੁਪਏ ਮੰਗ ਰਿਹਾ। ਤੇ ਮੈਂ ਹੁਣ ਜੁਗਾੜ ਕਰਕੇ ਜਾ ਰਿਹਾ ਨਦੀਮ ਗੰਡਮ ਇੱਕ ਜਗ੍ਹਾ ਹੈ, ਪਹਿਲਾਂ ਉੱਥੇ ਜਾਵਾਂਗਾ, ਉਸ ਤੋਂ ਬਾਅਦ ਪੁਪਾਰਾ ਜਾਵਾਂਗਾ, ਉਸ ਤੋਂ ਬਾਅਦ ਮੁਨਾਰ ਜਾਵਾਂਗਾ। ਆਓ ਚੱਲਦੇ ਹਾਂ ਜੀ।
ਕੇਰਲਾ ਤੋਂ ਇਲਾਵਾ ਇਸ ਤਰ੍ਹਾਂ ਦਾ ਸੀਨ ਤੁਹਾਨੂੰ ਕਿਧਰੇ ਨਹੀਂ ਦਿਖਾਈ ਦੇਣਗਾ। ਕੇਰਲਾ ਦੇ ਲੋਕ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਆ ਤੇ ਇਹ ਦੇਖੋ, ਇੱਕੇ ਫਰੇਮ ਦੇ ਵਿੱਚ ਸਾਰੇ ਧਰਮਾਂ ਦੀ ਇਹਨਾਂ ਨੇ ਜਿਹੜੀ ਫੋਟੋ ਹੈ ਜੜੀ ਵੀ ਹੈ। ਕਿੰਨਾ ਸ਼ਾਨਦਾਰ ਦ੍ਰਿਸ਼ ਹੈ। ਇਸੇ ਤਰ੍ਹਾਂ ਆਪਾਂ ਨੂੰ ਰਹਿਣਾ ਚਾਹੀਦਾ ਇਕੱਠੇ ਹੋ ਕੇ ਸਾਰਿਆਂ ਨੂੰ। ਮੁਨਾਰ ਦੇ ਰਸਤੇ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਚਰਚ ਮਿਲ ਜਾਣਗੇ ਦੇਖਣ ਨੂੰ। ਤੇ ਇਹ ਜਿਹੜੇ ਪੇਡੇ ਲੱਗੇ ਵੇ ਆ, ਇਹ ਇਲਾਚੀ ਦੇ ਪੇਡੇ ਹੈ ਤੇ ਇਹਨਾਂ 'ਤੇ ਇਲਾਚੀਆਂ ਲੱਗਦੀਆਂ ਤੇ ਇਹਨਾਂ ਨੂੰ ਵਾਰ-ਵਾਰ ਕੱਟਣ ਦੀ ਲੋੜ ਨਹੀਂ ਪੈਂਦੀ। ਜਿਸ ਤਰ੍ਹਾਂ ਆਪਾਂ ਫਸਲ ਕੱਟਦੇ ਹਾਂ, ਇੱਕ ਵਾਰੀ ਲਾ ਤਾ ਤਾਂ ਲਾ ਤਿਆ, ਇਹਦੇ ਇਲਾਚੀਆਂ ਲੱਗੀ ਜਾਂਦੇ ਆ, ਤੋੜੀ ਜਾਂਦੇ ਆ। ਬਾਈ ਚਾਂਸ ਕੋਈ ਪੇਡਾ ਮਰ ਜੇ ਤਾਂ ਉਸੇ ਥਾਂ 'ਤੇ ਦੂਜਾ ਪੇਡਾ ਲਗਾ ਦਿੰਦੇ ਆ। ਇਹ ਜਿਹੜੇ ਬਗੀਚੇ ਦਿਖ ਰਹੇ ਆ ਤੁਹਾਨੂੰ, ਚਾਹ ਦੇ ਬਗੀਚੇ ਹੈ। ਤੇ ਜਿਹੜਾ ਇੱਥੇ ਦਾ ਮੌਸਮ ਹੈ, ਮੌਸਮ ਵੀ ਬਹੁਤ ਸ਼ਾਨਦਾਰ ਮੌਸਮ ਹੈ। ਬੱਦਲਵਾਈ ਹੋ ਜਾਂਦੀ ਹੈ ਇੱਥੇ ਮਿੰਟ 'ਚ ਹੀ ਤੇ ਬੱਦਲਾਂ ਦੇ ਵਿੱਚ ਘਿਰਿਆ ਇਹ ਸ਼ਹਿਰ ਬਹੁਤ ਸ਼ਾਨਦਾਰ ਸ਼ਹਿਰ ਹੈ। ਤੇ ਇੱਥੇ ਦਾ ਵੈਦਰ ਹੈ ਜਿਹੜਾ, ਉਹ ਆਮ ਤੌਰ 'ਤੇ ਠੰਡਾ ਅਤੇ ਸੁਖਦ ਹੁੰਦਾ ਹੈ। ਤੇ ਸਰਦੀਆਂ ਦੇ ਵਿੱਚ ਇੱਥੇ ਪੰਜ ਡਿਗਰੀ ਸੈਲਸੀਅਸ ਤੋਂ ਲੈ ਕੇ ਪੱਚੀ ਡਿਗਰੀ ਸੈਲਸੀਅਸ ਦਾ ਤਾਪਮਾਨ ਰਹਿੰਦਾ ਹੈ ਤੇ ਗਰਮੀਆਂ ਦੇ ਵਿੱਚ ਇੱਥੇ ਵੀਹ ਡਿਗਰੀ ਸੈਲਸੀਅਸ ਤੋਂ ਲੈ ਕੇ ਪੈਂਤੀ ਡਿਗਰੀ ਸੈਲਸੀਅਸ ਤੱਕ ਜਿਹੜਾ ਟੈਂਪਰੇਚਰ ਹੈ ਉਹ ਰਹਿੰਦਾ ਹੈ। ਤੇ ਦੁਪਹਿਰ ਨੂੰ ਥੋੜ੍ਹੀ ਗਰਮੀ ਹੁੰਦੀ ਹੈ ਗਰਮੀਆਂ ਦੇ ਵਿੱਚ, ਤੇ ਸ਼ਾਮ ਅਤੇ ਸਵੇਰ ਮਿੱਠੀ ਅਤੇ ਠੰਡੀ ਹੁੰਦੀ ਹੈ। ਅਸੀਂ ਪਹੁੰਚ ਗਏ ਹਾਂ ਜੀ ਮੁਨਾਰ। ਠੇਕੜੀ ਤੋਂ ਮੁਨਾਰ ਦੀ ਜਿਹੜੀ ਦੂਰੀ ਹੈ ਉਹ ਤਕਰੀਬਨ ਨੱਬੇ ਕਿਲੋਮੀਟਰ ਦੇ ਆਸ-ਪਾਸ ਹੈ ਤੇ ਸਾਨੂੰ ਬੱਸ ਦੇ ਵਿੱਚ ਤਕਰੀਬਨ ਤਿੰਨ ਜਾਂ ਸਾਢੇ ਤਿੰਨ ਘੰਟੇ ਲੱਗੇ ਹੈ। ਮੁਨਾਰ ਸ਼ਹਿਰ ਦੇ ਵਿੱਚ ਐਂਟਰੀ ਕਰਦੇ ਸਾਰ ਮੈਨੂੰ ਦਰਸ਼ਨ ਹੋਏ ਆ ਸ਼ਾਨਦਾਰ ਜਿਹੇ ਚਰਚ ਦੇ। ਤੇ ਇੱਥੇ ਇੰਨੇ ਜ਼ਿਆਦਾ ਈਸਾਈ ਕਿਉਂ ਹੈ, ਇਹਦੀ ਹਿਸਟਰੀ ਮੈਂ ਤੁਹਾਨੂੰ ਅੱਗੇ ਦੱਸਾਂਗਾ। ਤੇ ਹੁਣ ਮੈਂ ਚੱਲਿਆ ਆਪਣੇ ਹੋਟਲ, ਥੱਕ ਗਿਆ ਸੀ ਬਹੁਤ ਜ਼ਿਆਦਾ ਤੇ ਰੈਸਟ ਕਰਦੇ ਹਾਂ। ਹੋਟਲ ਤਾਂ ਮੈਂ ਔਨਲਾਈਨ ਬੁੱਕ ਕਰਾ ਲਿਆ ਸੀ। ਆਮ ਤੌਰ 'ਤੇ ਤੁਹਾਨੂੰ ਇੱਥੇ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ, ਤਿੰਨ ਹਜ਼ਾਰ ਦਾ ਰੂਮ ਮਿਲੂਗਾ, ਬਟ ਮੈਨੂੰ ਇੱਕ ਹਜ਼ਾਰ ਰੁਪਏ ਦੇ ਵਿੱਚ ਰੂਮ ਮਿਲ ਗਿਆ। ਤੇ ਮੈਂ ਹੁਣ ਕਰਦਾ ਰੈਸਟ ਤੇ ਸਵੇਰੇ ਘੁੰਮਾਂਗੇ ਅਸੀਂ ਮੁਨਾਰ।
ਬਹੁਤ ਸੋਹਣੀ ਸਵੇਰ ਹੈ ਮੁਨਾਰ ਦੀ ਤੇ ਆਪਾਂ ਹੁਣ ਵਿਜ਼ਿਟ ਕਰਦੇ ਹਾਂ ਮੁਨਾਰ। ਆਓ ਚੱਲਦੇ ਹਾਂ ਜੀ। ਆਟੋ ਵਾਲੇ ਤੋਂ ਪੁੱਛਿਆ ਮੈਂ, ਮੈਂ ਕਿਹਾ ਮੈਨੂੰ ਮੁਨਾਰ ਦੇ ਜਿਹੜੇ ਟੂਰਿਸਟ ਪਲੇਸ ਹੈ ਉਹ ਵਿਜ਼ਿਟ ਕਰਾ ਦੇ। ਕਹਿੰਦਾ ਕਰਾ ਦਿੰਦਾ ਤੇ ਦੋ ਹਜ਼ਾਰ ਰੁਪਏ ਲਵਾਂਗਾ। ਮੈਂ ਕਿਹਾ ਭਰਾਵਾ ਦੋ ਹਜ਼ਾਰ ਤਾਂ ਜ਼ਿਆਦਾ ਆ, ਆਪਾਂ ਕੋਈ ਹੋਰ ਜੁਗਾੜ ਕਰਦੇ ਹਾਂ। ਤੇ ਆਟੋ ਲੈ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ। ਇੱਕ ਬੱਸ ਸਟੈਂਡ ਹੈ ਜਿਹੜਾ ਲੋਕਲ ਬੱਸ ਸਟੈਂਡ ਹੈ, ਲੋਕਲ ਦੇ ਜਿਹੜੇ ਵਿਜ਼ਿਟ ਹੈ ਉਹ ਕਰਾਉਂਦਾ ਇੱਥੇ। ਇਸ ਜਗ੍ਹਾ ਤੋਂ ਟਿਕਟ ਮਿਲੂਗੀ ਆਪਾਂ ਨੂੰ ਬੱਸ ਦੀ। ਇਹ ਡਬਲ ਟੈਕਰ ਬੱਸ ਹੈ। ਇਹਦੇ ਨਿਚਲੀ ਸਾਈਡ ਵੀ ਲੋਕ ਬਹਿੰਦੇ ਆ, ਉੱਪਰਲੀ ਸਾਈਡ ਵੀ ਲੋਕ ਬਹਿੰਦੇ ਆ। ਇਹਦੀ ਔਨਲਾਈਨ ਬੁਕਿੰਗ ਹੁੰਦੀ ਹੈ ਤੇ ਮੈਂ ਤਾਂ ਵੈਸੇ ਬਾਈਕ 'ਤੇ ਜਾਣਾ ਹੈ। ਵੈਸੇ ਮੈਂ ਤੁਹਾਨੂੰ ਇਹ ਦਿਖਾਉਣ ਵਾਸਤੇ ਆਇਆ ਕਿ ਕਿਸ ਤਰ੍ਹਾਂ ਦੀ ਬੱਸ ਹੈ, ਥੋੜ੍ਹੀ ਜਾਣਕਾਰੀ ਦੇਣ ਵਾਸਤੇ ਆਇਆ ਇਹਦੇ। ਇਹ ਹੈ ਸ਼ਾਨਦਾਰ ਜੀ ਬੱਸ ਅਤੇ ਇਹ ਤੁਹਾਨੂੰ ਲੋਕਲ ਵਿਜ਼ਿਟ ਕਰਾਊਗੀ ਅਤੇ ਇਹਦਾ ਜਿਹੜਾ ਔਨਲਾਈਨ ਬੁਕਿੰਗ ਹੈ ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਥੱਲੇ ਦੇ ਦਾਂਗਾ ਅਤੇ ਤੁਸੀਂ ਬੜੇ ਆਰਾਮ ਦੇ ਨਾਲ ਔਨਲਾਈਨ ਟਿਕਟ ਬੁੱਕ ਕਰ ਸਕਦੇ ਹੋ ਇਹਦੀ। ਉੱਪਰ ਦੀ ਟਿਕਟ ਜ਼ਿਆਦਾ ਹੈ ਥੋੜ੍ਹੀ, ਨੀਚੇ ਦੀ ਟਿਕਟ ਘੱਟ ਹੈ ਅਤੇ ਉੱਪਰ ਦਾ ਵਿਊ ਬਹੁਤ ਜ਼ਬਰਦਸਤ ਹੈ। ਤੁਹਾਨੂੰ ਸਾਰਾ ਸ਼ੀਸ਼ਾ ਲੱਗਿਆ ਪਿਆ, ਆਰ ਪਾਰ ਬਿਲਕੁਲ ਸਾਫ਼ ਦਿਖੂਗਾ ਅਤੇ ਇਸ ਬੱਸ ਦੇ ਵਿੱਚ ਤੁਸੀਂ ਲੋਕਲ ਮੁਨਾਰ ਵਿਜ਼ਿਟ ਕਰ ਸਕਦੇ ਹੋ। ਮੈਂ ਤਾਂ ਬਾਈਕ ਲੈਣੀ ਹੈ ਕਿਰਾਏ 'ਤੇ ਅਤੇ ਬੜੇ ਆਰਾਮ ਦੇ ਨਾਲ ਘੁੰਮਾਂਗੇ ਮੁਨਾਰ ਸ਼ਹਿਰ। ਲਓ ਜੀ, ਇਸ ਜਗ੍ਹਾ 'ਤੇ ਬਾਈਕ ਮਿਲਦੀ ਹੈ ਕਿਰਾਏ 'ਤੇ, ਐਕਟੀਵਾ ਵੀ ਮਿਲ ਜਾਂਦੀ ਹੈ। ਐਕਟੀਵਾ ਦੇ ਪੰਜ ਸੌ ਰੁਪਏ ਲੈਂਦੇ ਆ ਅਤੇ ਬਾਈਕ ਦਾ ਛੇ ਸੌ ਰੁਪਏ ਲੈਂਦੇ ਆ। ਇਹ ਬਾਈਕ ਲੈ ਲਈ ਹੈ ਮੈਂ ਰੈਂਟ 'ਤੇ। ਤੁਹਾਡੇ ਕੋਲ ਇੱਥੇ ਲਾਇਸੈਂਸ ਹੋਣਾ ਲਾਜ਼ਮੀ ਹੈ ਅਤੇ ਸਿੰਗਲ ਪਰਸਨ ਨੂੰ ਦਿੰਦੇ ਆ ਬਾਈਕ ਇਹ, ਡਬਲ ਪਰਸਨ ਨਹੀਂ ਬੈਠ ਸਕਦਾ ਇਹਦੇ ਉੱਪਰ। ਜਦ ਤੁਸੀਂ ਬਾਈਕ ਲਓ ਰੈਂਟ 'ਤੇ ਤਾਂ ਇਹਦੀ ਵੀਡੀਓ ਬਣਾ ਲਿਓ ਚੰਗੀ ਤਰ੍ਹਾਂ ਆਲੇ ਦੁਆਲੇ ਘੁੰਮ ਕੇ, ਕਿਉਂਕਿ ਤੁਹਾਡਾ ਇਹਦੇ ਨਾਲ ਕਿਸੇ ਤਰ੍ਹਾਂ ਦਾ ਡਿਸਪਿਊਟ ਪੈਦਾ ਨਾ ਹੋਏ ਕਿ ਸਕ੍ਰੈਚ ਹੋ ਗਿਆ ਜਾਂ ਕੋਈ ਹੋਰ ਗੱਲਬਾਤ ਹੋ ਗਈ। ਵੈਸੇ ਤਾਂ ਵਧੀਆ ਲੋਕ ਹੈ, ਇੱਥੇ ਕੋਈ ਦਿੱਕਤ ਨਹੀਂ ਆਉਂਦੀ। ਅਤੇ ਫਿਊਲ ਦਾ ਟੈਂਕੀ ਨੇ ਫੁੱਲ ਕਰਕੇ ਦਿੱਤਾ, ਫੁੱਲ ਮੈਂ ਵਾਪਸ ਕਰਕੇ ਦੇਣਾ ਇਹਨੂੰ। ਅਤੇ ਆ ਜਾਓ ਘੁੰਮਦੇ ਹਾਂ, ਮੁਨਾਰ ਦਾ ਸਫ਼ਰ ਸ਼ੁਰੂ ਕਰਦੇ ਹਾਂ ਸ਼ਾਨਦਾਰ ਜਿਹਾ ਬਾਈਕ ਦੇ ਉੱਪਰ ਠੰਡੀਆਂ ਠੰਡੀਆਂ ਹਵਾ ਦੇ ਵਿੱਚ। ਆਪਣਾ ਬੈਗ ਮੈਂ ਇੱਥੇ ਹੀ ਜਮ੍ਹਾਂ ਕਰਾ ਦਿੱਤਾ ਇਹਨਾਂ ਦੇ ਕੋਲ ਅਤੇ ਲੋਕਰ ਦੀ ਚਾਬੀ ਮੇਰੇ ਕੋਲ ਹੈ ਬਾਈਕ ਦੇ ਨਾਲ। ਬਾਈਕ 'ਤੇ ਬੈਠ ਕੇ ਮੈਂ ਦੂਜੀ ਵਾਰ ਇੰਨਾ ਖੁਸ਼ ਹੋਇਆ। ਇੱਕ ਵਾਰ ਜਦੋਂ ਮੈਂ ਸਿੱਖਿਆ ਸੀ ਬਾਈਕ ਉਦੋਂ ਇੰਨਾ ਖੁਸ਼ ਹੋਇਆ ਸੀ, ਜਾਂ ਅੱਜ ਇੰਨਾ ਖੁਸ਼ ਹੋਇਆ। ਮੁਨਾਰ ਦਾ ਸ਼ਾਨਦਾਰ ਜਿਹਾ ਸਫ਼ਰ ਸਟਾਰਟ ਹੋ ਗਿਆ ਅਤੇ ਤੁਸੀਂ ਵਿਊ ਚੈੱਕ ਕਰੋ, ਬਹੁਤ ਜ਼ਬਰਦਸਤ ਵਿਊ ਹੈ ਅਤੇ ਠੰਡੀਆਂ ਅਤੇ ਮਿੱਠੀਆਂ ਹਵਾਵਾਂ ਲੱਗ ਰਹੀਆਂ ਬਾਈਕ 'ਤੇ, ਬਹੁਤ ਸੋਹਣੀਆਂ। ਅਤੇ ਇੱਥੇ ਨਾ ਚਾਏ ਪੱਤੀ ਦੀ ਜਿੱਦਾਂ ਖੁਸ਼ਬੂ ਆਉਂਦੀ ਹੈ ਨਾ ਚਾਏ ਦੀ, ਉਹ ਬਹੁਤ ਜ਼ਬਰਦਸਤ ਖੁਸ਼ਬੂ ਹੈ। ਇੱਥੇ ਦੀ ਹਵਾ ਦੇ ਵਿੱਚ ਨਾ ਮਹਿਕ ਹੈ ਬਹੁਤ ਸੋਹਣੀ। ਅਤੇ ਇੱਥੇ ਦੇ ਲੋਕ ਜੀਪਾਂ ਰੱਖਣ ਦੇ ਬੜੇ ਸ਼ੌਕੀਨ ਹੈ ਪੰਜਾਬੀਆਂ ਦੀ ਤਰ੍ਹਾਂ। ਇਹ ਦੇਖੋ, ਇਹ ਜ਼ਿਆਦਾ ਲੋਏ ਲੂਏ ਨਹੀਂ ਪਾਉਂਦੇ, ਸਿੰਪਲ ਜਿਹੀ ਜੀਪ ਹੁੰਦੀ ਹੈ ਇਹਨਾਂ ਦੀ। ਇਹ ਜਾਂਦਾ ਦੇਖੋ ਜੀਪ ਲੈ ਕੇ। ਮੇਰੇ ਆਉਣ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ ਕਿੰਨੀ ਸਜਾਵਟ ਕੀਤੀ ਹੋਈ ਹੈ। ਉਹ ਫੀਲਿੰਗ ਲੈ ਲਓ ਯਾਰ, ਕੁਛ ਨਹੀਂ ਜਾਂਦਾ ਭਾਈ, ਹੱਸਣਾ ਵੀ ਜ਼ਰੂਰੀ ਹੈ। ਟਰੈਕਟਰ ਦੇਖੋ ਇਹਨਾਂ ਦਾ, ਟਰੈਕਟਰ ਕਿੰਨਾ ਸ਼ਾਨਦਾਰ ਹੈ।
ਇਹ ਹੋ ਰਹੀ ਹੈ ਚਾਹ ਦੀ ਕਟਿੰਗ ਤੇ ਦੇਖੋ ਇਹਨਾਂ ਦੇ ਹੱਥਾਂ ਦੇ ਵਿੱਚ ਨਾ ਮਸ਼ੀਨਾਂ ਆ ਤੇ ਮੋਟਰ ਵਾਲੀ ਮਸ਼ੀਨ ਹੈ ਤੇ ਇੱਦਾਂ ਪੱਤੇ ਜਿਹੜੇ ਉੱਪਰ ਹੋ ਜਾਂਦੇ ਆ ਉਹਨਾਂ ਦੀ ਕਟਿੰਗ ਕਰਦੇ ਆ ਤੇ ਆਪਣੇ ਬੈਗ ਦੇ ਵਿੱਚ ਪਾਈ ਜਾ ਰਹੇ ਆ ਕਟਿੰਗ ਕਰ ਕਰਕੇ। ਤੇ ਕਾਫੀ ਵਰਕਰ ਆ ਜਿਹੜੇ ਇੱਥੇ ਕੰਮ ਕਰ ਰਹੇ ਆ, ਸਾਰਿਆਂ ਦੇ ਹੱਥਾਂ ਦੇ ਵਿੱਚ ਮਸ਼ੀਨਾਂ ਆ ਤੇ ਕਟਿੰਗ ਕਰ ਕਰਕੇ ਇਹ ਬੋਰੇ ਭਰੇ ਜਾ ਰਹੇ ਆ ਬੈਗ ਦੇ ਵਿੱਚ। ਇਹ ਇੱਦਾਂ ਦੇ ਬੋਰੇ ਆ, ਦੇਖੋ ਇਹਨਾਂ ਦੇ ਵਿੱਚ ਬੋਰੇ ਭਰ ਭਰ ਕੇ ਇਹ ਇੱਥੇ ਲਿਆ ਰਹੇ ਆ। ਤੇ ਇੱਦਾਂ ਦਾ ਪੱਤਾ ਹੈ ਦੇਖੋ ਚਾਹ ਪੱਤੀ ਦਾ, ਤੇ ਇਹਦਾ ਟੈਸਟ ਕਰਕੇ ਦੇਖਦੇ ਆ। ਇਹਦਾ ਟੈਸਟ ਕਰਿਆ ਮੈਂ, ਚਾਹ ਪੱਤੀ ਵਰਗਾ ਤਾਂ ਬਿਲਕੁਲ ਵੀ ਨਹੀਂ ਹੈਗਾ ਇਹ।
आपका नाम आपका नाम क्या है?
हाँ, मेरा नाम गोबर अली।
गोबर अली।
हम्म।
तो ये भाई साहब टी प्लांट के अंदर काम करने वाले लेबर वर्क है। आपका ठेका है या आप लेब, बाई लेबर वर्क काम कर रहे हो?
और लेबर।
लेबर वर्क।
हम्म।
तो कितना दिहाड़ी मिलता है दिन का?
दिन पाँच सौ रुपया। ज़्यादा पता करता है ना, हजार रुपये मिलता है, आठ सौ रुपये मिलता है।
ओके ओके, तो पर केजी के हिसाब से होता है ये?
के जी तीस किलो है ना, तीस किलो तो आपका चार सौ अस्सी रुपया।
ओके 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 ओके
ऊपर काटेगा तो एक सौ किलो ऊपर काटेगा तो पाँच रुपये किलो है।
ओके ओके। तो एरिया कैसा है ये? एरिया कैसा लगा ये?
एरिया तो अच्छा लगता है। हाँ
ओके, अब ये चाय पी रहे हो आप?
हाँ
हाँ, ये चाय है सर, ये ब्लैक टी है, ब्लैक भी नहीं है ये?
हाँ।
ब्लैक टी ब्लैक नहीं है ये। ओके, लाल रेड टी है।
लाल वाला।
ठीक है, thank you.
Kerala ਵਾਲਿਆਂ ਦੇ ਟਰੈਕਟਰ ਦੇਖੋ, ਇਹ ਇਸ ਤਰ੍ਹਾਂ ਉੱਪਰ ਛੱਤ ਪਾਈ ਵੀ ਹੁੰਦੀ ਹੈ ਤੇ ਇਹਦੀ ਵਜ੍ਹਾ ਤਾਂ ਮੈਨੂੰ ਤਾਂ ਇਹ ਲੱਗੀ ਹੈ ਕਿ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ ਕਰਕੇ ਇਹਨੂੰ ਉੱਪਰ ਤੋਂ ਕਵਰ ਕਰ ਦਿੰਦੇ ਆ ਤਾਂ ਕਿ ਬਾਰਿਸ਼ ਦੇ ਵਿੱਚ ਟਰੈਕਟਰ ਚਲਾਉਣਾ ਆਸਾਨ ਹੋਏ। ਅਤੇ ਟਰੈਕਟਰ ਮੈਨੂੰ ਕਮੈਂਟ ਕਰਕੇ ਦੱਸਿਓ ਕਿਹੜੀ ਕੰਪਨੀ ਦਾ ਸੀ। ਅਤੇ ਇਹ ਬੋਰੇ ਪੈਕ ਕਰ ਕਰਕੇ ਟਰਾਲੀ ਦੇ ਵਿੱਚ ਲੋਡ ਕਰ ਰਹੇ ਆ ਅਤੇ ਇਸ ਤੋਂ ਬਾਅਦ ਇਹ ਪ੍ਰੋਸੈਸ ਹੋਣ ਵਾਸਤੇ ਜਾਣਗੇ ਫੈਕਟਰੀ ਦੇ ਵਿੱਚ। ਇਹਨਾਂ ਨੂੰ ਪੱਤਿਆਂ ਨੂੰ ਸੁਕਾ ਕੇ ਅੱਛੀ ਤਰ੍ਹਾਂ, ਇਹਨਾਂ ਦੇ ਵਿੱਚ ਜਦ ਨਮੀ ਖਤਮ ਹੋ ਗਈ ਅਤੇ ਫਿਰ ਇਹਨਾਂ ਨੂੰ ਇਹਨਾਂ ਦੀ ਚਾਹ ਪੱਤੀ ਬਣਦੀ ਹੈ। ਅਤੇ ਇੱਥੇ ਲੋਕਲ ਏਰੀਏ ਦੇ ਵਿੱਚ ਚਾਏ ਪੱਤੀ ਦੀ ਕਾਫੀ ਫੈਕਟਰੀਆਂ ਹੈ ਅਤੇ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਫੈਕਟਰੀਆਂ ਦੇ ਕੋਲੋਂ ਵੀ ਚਾਹ ਪੱਤੀ ਦੀ। ਇਹ ਫੈਕਟਰੀ ਹੈ ਚਾਹ ਪੱਤੀ ਦੀ ਇੱਕ। ਦਸ ਕਿਲੋਮੀਟਰ ਦੀ ਸ਼ਾਨਦਾਰ ਯਾਤਰਾ ਕਰਕੇ ਮੈਂ ਪਹੁੰਚ ਗਿਆ ਮੱਠੂਪੱਟੀ ਡੈਮ। ਇਹ ਦੇਖ ਲਿਓ ਕੀ ਲਿਖਿਆ ਹੋਇਆ, ਜੇ ਕਿਸੇ ਨੂੰ ਸਮਝ ਆ ਗਈ ਮੈਨੂੰ ਵੀ ਦੱਸਿਓ ਕਮੈਂਟ ਕਰਕੇ। ਅਤੇ ਇਹ ਹੈ ਮੱਠੂਪੱਟੀ ਡੈਮ। ਅਤੇ ਚਲੋ ਆਓ ਚੱਲਦੇ ਹਾਂ, ਹੁਣ ਕਰਦੇ ਹਾਂ ਬੋਟਿੰਗ ਅਤੇ ਲੈਂਦੇ ਹਾਂ ਇੱਕ ਸ਼ਾਨਦਾਰ ਜਿਹੀ ਰਾਈਡ ਅਤੇ ਉਹਦਾ ਆਨੰਦ। ਅਤੇ ਮੈਂ ਹੁਣ ਇੱਥੋਂ ਕਾਊਂਟਰ ਤੋਂ ਟਿਕਟ ਲੈਣ ਆਇਆ ਟਿਕਟ ਲੈ ਲਿੱਤੀ ਹੈ, ਢਾਈ ਸੌ ਰੁਪਏ ਦੀ ਟਿਕਟ ਹੈ। ਅਤੇ ਕਹਿੰਦਾ ਕੋਈ ਪਾਰਟਨਰ ਤਾਂ ਹੈ ਨਹੀਂ ਤੁਹਾਡੇ ਨਾਲ, ਤੁਹਾਨੂੰ ਇਕੱਲੇ ਨੂੰ ਜਾਣਾ ਪੈਣਾ ਅਤੇ ਬੋਟ ਚਲਾ ਕੇ ਇਕੱਲੇ ਹੀ ਜਾਇਓ ਤੁਸੀਂ। ਮੈਂ ਕਿਹਾ ਮੈਂ ਕਦੇ ਚਲਾਈ ਨਹੀਂ। ਕਹਿੰਦਾ ਚਲਾ ਲਓਗੇ, ਕੋਈ ਦਿੱਕਤ ਨਹੀਂ ਹੈਗੀ। ਇਹ ਇਸ ਤਰ੍ਹਾਂ ਦੀ ਬੋਟ ਹੈ, ਇਹ ਮੈਂ ਲੈ ਕੇ ਜਾਊਂਗਾ ਹੁਣ ਇਕੱਲਾ ਹੀ, ਮੈਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ। ਕਹਿੰਦਾ ਤੁਹਾਨੂੰ ਸਿਖਾ ਦੂੰਗੇ ਅਸੀਂ ਚਲਾਉਣੀ। ਅਤੇ ਮੈਨੂੰ ਡਰ ਵੀ ਲੱਗ ਰਿਹਾ, ਹਾਸੀ ਵੀ ਆ ਰਹੀ ਹੈ। ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਹੁਣ।
ਲੋ ਜੀ, ਬੋਟ ਦੇ ਵਿੱਚ ਤਾਂ ਬੈਠ ਗਿਆ। ਮੈਂ ਇਹਨੂੰ ਕਿਹਾ ਮੈਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ, ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖਦੇ ਹਾਂ।
ਬਾਈ ਨੇ ਦੇ ਤਾ ਪਾਣੀ ਦੇ ਵਿੱਚ ਧੱਕਾ ਅਤੇ ਦੇਖਦੇ ਹਾਂ ਹੁਣ ਕੀ ਬਣਦਾ। ਲੋ ਜੀ, ਉਹ ਤੇਰੀ ਉਹ ਤੇਰੀ, ਇਹ ਕਿਹੋ ਜਿਹੇ ਬੰਦੇ ਸੀ ਯਾਰ, ਲਿਆ ਕੇ ਮੇਰੀ ਬੋਟ ਦੇ ਵਿੱਚ ਮਾਰੀ ਬੋਟ ਇਹਨਾਂ ਨੇ। ਪਾਗਲਾਂ ਨੇ ਮੈਨੂੰ ਵੀ ਗੇੜਾ ਦੇ ਦੇਣਾ ਸੀ।
ਅਕੇਲਾ ਹੀ ਆ ਬਿਲਕੁਲ ਵਿੱਚ ਡੈਮ ਦੇ।
ਇਹਨਾਂ ਨੇ ਭਾਈ ਸਾਹਿਬ ਨੇ ਸਮਝਾਇਆ ਮੈਨੂੰ ਕਿ ਜੇ ਤੁਸੀਂ ਚੱਪੂ ਇੱਦਾਂ ਚਲਾਓਗੇ ਤਾਂ ਬੋਟ ਜਾਊਗੀ ਅੱਗੇ, ਜੇ ਇਸ ਤਰ੍ਹਾਂ ਘੁਮਾ ਕੇ ਚਲਾਓਗੇ ਚੱਪੂ ਤਾਂ ਬੋਟ ਜਾਊਗੀ ਪਿੱਛੇ, ਅਤੇ ਜੇ ਨਾਲੇ ਮੁੜ ਵੀ ਜਾਊਗੀ। ਜੇ ਇੱਦਾਂ ਲਗਾਤਾਰ ਘੁਮਾਉਂਦੇ ਰਹਾਂਗੇ ਇੱਕ ਸਾਈਡ ਨੂੰ ਤਾਂ ਬੋਟ ਘੁੰਮ ਜੂਗੀ ਦੂਜੇ ਪਾਸੇ। ਅਤੇ ਅਗਰ ਦੂਜੇ ਪਾਸੇ ਵਾਲੀ ਸਾਈਡ ਤੋਂ ਮੈਂ ਇਸ ਤਰ੍ਹਾਂ ਘੁਮਾਵਾਂ ਤਾਂ ਬੋਟ ਦੂਜੇ ਪਾਸੇ ਨੂੰ ਘੁੰਮ ਜੂਗੀ। ਯਾਨੀ ਕਿ ਅਗਰ ਤਾਂ ਦੋਨੋਂ ਸਾਈਡ ਤੋਂ ਚੱਪੂ ਚਲਾਵਾਂ ਬੋਟ ਅੱਗੇ ਨੂੰ ਜਾਊਗੀ, ਅਗਰ ਪਿੱਛੇ ਨੂੰ ਦੋਨੇ ਸਾਈਡ ਤੋਂ ਚਲਾਵਾਂਗਾ ਤਾਂ ਬੋਟ ਪਿੱਛੇ ਨੂੰ ਜਾਊਗੀ, ਅਗਰ ਇੱਕ ਸਾਈਡ ਤੋਂ ਚਲਾਵਾਂਗਾ ਤਾਂ ਬੋਟ ਘੁੰਮੂਗੀ। ਇੰਨਾ ਵੀ ਔਖਾ ਨਹੀਂ ਸੀ, ਆਸਾਨ ਹੀ ਸੀ। ਇਹ ਭਾਈ ਸਾਹਿਬ ਆਏ ਆ ਮੇਰੇ ਕੋਲ ਅਤੇ ਮੈਂ ਇਹਨਾਂ ਨੂੰ ਕਿਹਾ ਤੁਸੀਂ ਮੇਰੀ ਵੀਡੀਓ ਬਣਾਓ ਅਤੇ ਮੈਂ ਤੁਹਾਡੀ ਵੀਡੀਓ ਬਣਾਉਂਦਾ ਅਤੇ WhatsApp ਭੇਜ ਦਾਂਗਾ ਤੁਹਾਨੂੰ। ਅਤੇ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ ਮੇਰੀ, ਨਹੀਂ ਤਾਂ ਮੈਂ ਵੀਡੀਓ ਹੀ ਨਹੀਂ ਬਣਾ ਸਕ ਰਿਹਾ ਸੀ। ਲੋ ਜੀ, ਸ਼ਾਨਦਾਰ ਜਿਹਾ ਨਜ਼ਾਰਾ ਚੈੱਕ ਕਰੋ ਕੁਦਰਤ ਦਾ। ਦੇਖੋ ਕਿੰਨੀ ਬੇਸ਼ੁਮਾਰ ਕੁਦਰਤ ਹੈ, ਬਹੁਤ ਜ਼ਬਰਦਸਤ ਸੀਨ ਹੈ। ਬਿਲਕੁਲ ਵਿੱਚੇ ਵਿੱਚ ਆ ਮੈਂ ਡੈਮ ਦੇ, ਅਤੇ ਠੰਡੀਆਂ ਅਤੇ ਮਿੱਠੀਆਂ ਹਵਾਵਾਂ ਨੇ, ਬਹੁਤ ਜ਼ਬਰਦਸਤ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਇਹ ਡੈਮ ਸੰਨ ਉੱਨੀ ਸੌ ਚਾਲੀ ਈਸਵੀ ਦੇ ਵਿੱਚ ਬਣਾਇਆ ਗਿਆ ਅਤੇ ਇਸ ਦੀ ਜਿਹੜੀ ਉਚਾਈ ਹੈ ਉਹ ਤਰਾਸੀ ਮੀਟਰ ਹੈ ਅਤੇ ਜਿਹੜੀ ਇਹਦੀ ਲੰਬਾਈ ਹੈ ਉਹ ਦੋ ਸੌ ਸੈਂਤੀ ਮੀਟਰ ਹੈ ਅਤੇ ਲੋਕਲ ਏਰੀਏ ਨੂੰ ਬਿਜਲੀ ਸਪਲਾਈ ਕਰਦਾ ਹੈ ਡੈਮ। ਸਭ ਤੋਂ ਵੱਡਾ ਡੈਮ ਇਹੀ ਹੈ। ਮੇਰਾ ਟਾਈਮ ਪੂਰਾ ਹੋ ਗਿਆ ਅਤੇ ਵਾਪਸ ਆ ਗਏ ਹਾਂ ਅਤੇ ਆਓ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ। ਤੁਸੀਂ ਇਸ ਡੈਮ 'ਤੇ ਘੋੜ ਸਵਾਰੀ ਦਾ ਆਨੰਦ ਵੀ ਲੈ ਸਕਦੇ ਹੋ, ਜਿਹਦਾ ਪਰ ਪਰਸਨ ਸੌ ਰੁਪਈਏ ਲੈਂਦੇ ਆ ਚਾਰਜ। ਰਸਤੇ ਦੇ ਵਿੱਚ ਕਾਫੀ ਪੁਆਇੰਟ ਆਉਣਗੇ ਜਿੱਥੇ ਤੁਸੀਂ ਕੁਦਰਤ ਦਾ ਆਨੰਦ ਲੈ ਸਕਦੇ ਹੋ। ਇਹ ਦੇਖੋ ਜੀ ਕਿੰਨਾ ਸ਼ਾਨਦਾਰ ਪੁਆਇੰਟ ਹੈ, ਇਹ ਹੈ ਇੱਕੋ ਪੁਆਇੰਟ ਅਤੇ ਇਸ ਜਗ੍ਹਾ 'ਤੇ ਤੁਸੀਂ ਬੜੇ ਸ਼ਾਨਦਾਰ ਤਰੀਕੇ ਨਾਲ ਫੋਟੋਗ੍ਰਾਫੀ ਕਰ ਸਕਦੇ ਹੋ।
ਇਸ ਜਗ੍ਹਾ 'ਤੇ ਕਹਿ ਰਿਹਾ ਸੀ ਮੈਂ ਤੁਹਾਨੂੰ ਕਿ ਮੇਰੇ ਸਵਾਗਤ ਵਾਸਤੇ ਲੜੀਆਂ ਲਗਾਈਆਂ ਹੋਈਆਂ। ਅਤੇ ਇਹ ਗਣੇਸ਼ ਜੀ ਦਾ ਟੈਂਪਲ ਹੈ, ਬਹੁਤ ਛੋਟਾ ਜਿਹਾ ਟੈਂਪਲ ਹੈ ਅਤੇ ਬਹੁਤ ਸੋਹਣਾ ਹੈ, ਸ਼ਾਨਦਾਰ ਜਿਹਾ ਬਣਿਆ ਹੋਇਆ। ਆਜੋ ਦਰਸ਼ਨ ਕਰਾਉਣਾ ਤੁਹਾਨੂੰ। ਇਹ ਗਣੇਸ਼ ਜੀ ਬਿਰਾਜਮਾਨ ਹੈ ਅਤੇ ਇੱਦਾਂ ਦੇ ਛੋਟੇ ਛੋਟੇ ਟੈਂਪਲ ਹੀ ਹੈ ਇੱਥੇ, ਜ਼ਿਆਦਾ ਵੱਡੇ ਟੈਂਪਲ ਵੀ ਹੈਗੇ ਆ, ਛੋਟੇ ਛੋਟੇ ਵੀ ਬਹੁਤ ਜ਼ਿਆਦਾ ਟੈਂਪਲ ਬਣੇ ਹੋਏ ਆ। ਇਹ ਨਾਰੀਅਲ ਦੇਖੋ ਤੁਸੀਂ, ਛੋਟੇ ਸਾਈਜ਼ ਦੇ ਨਾਰੀਅਲ ਹੈ। ਸਾਡੇ ਉੱਥੇ ਵੱਡੇ ਨਾਰੀਅਲ ਹੁੰਦੇ ਆ ਨਾ, ਇਹ ਛੋਟੇ ਸਾਈਜ਼ ਦੇ ਨਾਰੀਅਲ ਹੈ ਇਹਨਾਂ ਨੇ ਤਾਰੇ ਵੇ। ਅਤੇ ਟੇਸਟ ਦੇਖਦੇ ਆ ਇਹਨਾਂ ਦਾ ਕਿਹੋ ਜਿਹਾ। ਕਿਹਾ ਜਦ ਮੈਂ ਆਇਆ ਵਾ ਨਾਲ ਦੀ ਨਾਲ ਮਾਰਿਆ ਟੱਕ ਉਹਦੇ ਤੇ ਗਲਾਸ 'ਚ ਪਾ ਕੇ ਦੇਤਾ, ਕਹਿੰਦਾ ਪੀ ਤੂੰ। ਮੈਂ ਕਿਹਾ ਪੈਸੇ ਅਰੇ ਪੀ, ਕਹਿੰਦਾ ਤੂੰ। ਜਿੱਦਾਂ ਦਾ ਲੀਚੀ ਦਾ ਸਵਾਦ ਹੁੰਦਾ ਨਾ, ਉੱਦਾਂ ਦਾ ਸਵਾਦ ਹੈ। ਨਾਰੀਅਲ ਖਾਧੇ ਤਾਂ ਹੋਣੇ ਬਹੁਤ ਤੁਸੀਂ ਵੀ, ਅਤੇ ਨਾਰੀਅਲ ਦਾ ਪੇੜ ਨਹੀਂ ਦੇਖਿਆ ਹੋਣਾ। ਇਹ ਦੇਖੋ ਜੀ, ਨਾਰੀਅਲ ਦਾ ਪੌਦਾ ਇਸ ਤਰੀਕੇ ਨਾਲ ਲੱਗਦਾ ਨਾਰੀਅਲ, ਅਤੇ ਇਹ ਥੱਲੇ ਜੜ੍ਹ ਜਿਹੜੀ ਹੁੰਦੀ ਹੈ ਧਰਤੀ ਦੇ ਵਿੱਚ ਹੁੰਦੀ ਹੈ, ਅਤੇ ਇਹਨੂੰ ਬਾਹਰ ਕੱਢ ਲੈਂਦੇ ਆ ਅਤੇ ਨਾਰੀਅਲ ਨੂੰ ਅਲੱਗ ਕਰ ਲੈਂਦੇ ਆ। ਕਮੈਂਟ ਕਰਕੇ ਦੱਸਿਓ ਜਿਸ ਨੇ ਪਹਿਲਾਂ ਵੀ ਨਾਰੀਅਲ ਦਾ ਇਹ ਪੇਡਾ ਦੇਖਿਆ ਹੋਏਗਾ।
ਅਸੀਂ ਪਹੁੰਚ ਗਏ ਜੀ ਬੋਟੈਨੀਕਲ ਗਾਰਡਨ 'ਚ ਅਤੇ ਦੇਖਦੇ ਹਾਂ ਇੱਥੇ ਅੰਦਰ ਕੀ ਹੈ। ਅਤੇ ਇੱਕ ਸ਼ਾਨਦਾਰ ਜੇ ਇਹ ਦੇਖੋ ਪੇੜ ਕਿੰਨੇ ਵਧੀਆ ਹੈ। ਇਹ ਮੈਂ ਸੋਚਿਆ ਪਲਾਸਟਿਕ ਦੀ ਲੜੀਆਂ ਹੈ, ਪਰ ਪਲਾਸਟਿਕ ਦੀ ਲੜੀਆਂ ਨਹੀਂ ਹੈਗੀ, ਓਰੀਜਨਲ ਪੇੜ ਹੈ। ਦੇਖੋ ਕਿੰਨਾ ਸ਼ਾਨਦਾਰ ਜਿਹਾ ਪੇੜ ਹੈ, ਜਿੱਦਾਂ ਲੜੀ ਨਹੀਂ ਹੁੰਦੀ ਲਟਕੀ ਵੀ ਪਲਾਸਟਿਕ ਦੀ। ਇਹ ਦੇਖੋ, ਮੈਂ ਤਾਰ ਖਿੱਚ ਕੇ ਦੇਖੀ, ਇਹ ਪਲਾਸਟਿਕ ਨਹੀਂ ਹੈਗੀ, ਪੇੜ ਦੀ ਲੜੀਆਂ ਲਟਕੀਆਂ ਵੀਆਂ। ਬਹੁਤ ਸੋਹਣਾ ਜਿਹਾ ਪੇੜ ਹੈ।
What is this?
Uh, wine.
Wine?
Wine.
Okay.
Uh, non non alcohol. Hmm? Non alcoholic.
ਅੱਛਾ, not alcohol.
All all <laughs> no no no.
Okay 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 okay.
Uh, only healthy drink. Healthy one.
Bhai Sahib ਦੱਸ ਰਹੇ ਸੀ ਕਿ ਅਸੀਂ ਵਾਈਨ ਤਿਆਰ ਕਰਦੇ ਹਾਂ, ਪਰ ਇਹ ਅਲਕੋਹਲ ਨਹੀਂ ਹੁੰਦਾ, ਇਹਦੇ 'ਚ ਨਸ਼ਾ ਨਹੀਂ ਹੁੰਦਾ। ਅਤੇ ਇਹ ਸਾਰੇ ਬ੍ਰਾਂਡ ਇਹ ਲੋਕਲ ਆਪ ਤਿਆਰ ਕਰਦੇ ਆ ਇੱਥੇ ਦੀ ਗੌਰਮੈਂਟ ਅਤੇ ਇੱਥੇ ਦੇ ਲੋਕ ਹੈ ਜਿਹੜੇ। ਇਹ ਕਰੀਮਾਂ ਜਿਹੜੀ ਲੇਡੀਜ਼ ਦੇ ਯੂਜ ਕਰਨ ਵਾਲੀਆਂ ਹੋ ਗਈਆਂ। ਬਾਕੀ ਇਹ ਗਣੇਸ਼ਾ ਦੇਖੋ ਕਿੰਨਾ ਸ਼ਾਨਦਾਰ ਹੈ। ਇਹ ਦੇਖੋ ਨਾਰੀਅਲ ਦਾ ਜਿਹੜਾ ਉੱਪਰਲਾ ਹੁੰਦਾ ਨਾ, ਉਹਦੇ ਬਣਾਇਆ ਹੋਇਆ ਹੈ। ਅਤੇ ਇਹ ਸਾਰੀ ਚੀਜ਼ਾਂ ਇਹ ਆਪ ਤਿਆਰ ਕਰਦੇ ਆ। ਇਹ ਜੜੀ ਬੂਟੀਆਂ ਹੋ ਗਈਆਂ ਸਾਰੀਆਂ। ਇੱਥੋਂ ਤੁਸੀਂ ਕਈ ਪ੍ਰਕਾਰ ਦੀਆਂ ਜੜੀ ਬੂਟੀਆਂ ਲੈ ਸਕਦੇ ਹੋ। ਅਤੇ ਕਾਫੀ ਚੀਜ਼ਾਂ ਜਿਹੜੀਆਂ ਇੱਥੇ ਮੰਨ ਲਓ ਫੋਰ ਸੇਲ ਹੁੰਦੀਆਂ, ਜਿਹੜੀਆਂ ਇਹ ਤਿਆਰ ਕਰਕੇ ਵੇਚਦੇ ਆ, ਐਕਸਪੋਰਟ ਵੀ ਕਰਦੇ ਆ ਅਤੇ ਆਲ ਓਵਰ ਇੰਡੀਆ ਦੇ ਵਿੱਚ ਜਾਂਦੇ ਆ। ਇਹ ਮਸਾਲੇ ਆ ਇਹਨਾਂ ਦੇ, ਖੜ੍ਹੇ ਮਸਾਲੇ। ਇਹ ਸਾਰੇ ਜਿੰਨੇ ਵੀ ਮਸਾਲੇ ਆਉਂਦੇ ਆ ਇੱਧਰੋਂ ਹੀ ਆਉਂਦੇ ਆ। ਇਹ ਚੋਕਲੇਟ ਹੈ ਇਹਨਾਂ ਦੀ ਸ਼ਾਨਦਾਰ ਜੀ। ਅਤੇ ਇਹ ਸਟੋਰ ਸੀ ਇੱਕ ਜਿੱਥੇ ਮੈਂ ਵਿਜ਼ਿਟ ਕਰ ਰਿਹਾ ਸੀ ਹੁਣ, ਅਤੇ ਗੌਰਮੈਂਟ ਦਾ ਸਟੋਰ ਹੈ।
ਇਹਨਾਂ ਦਾ ਟਿਕਟ ਕਾਊਂਟਰ ਸੀ ਅੰਦਰ ਜਾਣ ਵਾਸਤੇ। ਮੈਂ ਤਾਂ ਇੱਦਾਂ ਹੀ ਘੁੰਮਿਆ ਅੰਦਰ, ਦੇਖਦੇ ਆ।
ਅਸੀਂ ਪਹੁੰਚ ਗਏ ਹਾਂ ਐਲੀਫੈਂਟ ਪਾਰਕ।
ਤੇ ਇੱਥੇ ਤੁਸੀਂ ਹਾਥੀ ਦੀ ਸਵਾਰੀ ਕਰਕੇ ਜੰਗਲ ਘੁੰਮ ਸਕਦੇ ਹੋ ਤੇ ਕਾਫੀ ਮਜ਼ੇਦਾਰ ਹੈ ਇਹ ਵੀ ਯਾਤਰਾ। ਕੇਰਲਾ ਦੀ ਸੰਸਕ੍ਰਿਤੀ ਦੇ ਵਿੱਚ ਤੇ ਕੇਰਲਾ ਦੇ ਡਿਵੈਲਪਮੈਂਟ ਦੇ ਵਿੱਚ ਹਾਥੀ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤੇ ਹਾਥੀ ਹਮਾਰਾ ਸਾਥੀ ਕਹਿੰਦੇ ਆ ਨਾ, ਕੇਰਲਾ ਦਾ ਸੱਚਮੁੱਚ ਦਾ ਸਾਥੀ ਹੈ ਤੇ ਇਸ ਨੇ ਕੇਰਲਾ ਨੂੰ ਡਿਵੈਲਪ ਕਰਨ ਵਾਸਤੇ ਬਹੁਤ ਅਣਥੱਕ ਮਿਹਨਤ ਕੀਤੀ ਹੈ। ਰਸਤੇ ਦੇ ਵਿੱਚ ਤੁਹਾਨੂੰ ਕਾਫੀ ਪੁਆਇੰਟ ਮਿਲ ਜਾਣਗੇ ਜਿਹੜੇ ਫੋਟੋ ਸ਼ੂਟ ਵਾਸਤੇ ਬਣੇ ਵੇ ਆ ਤੇ ਇਹਨਾਂ ਦੇ ਪੁਆਇੰਟਾਂ 'ਤੇ ਰੁਕ ਕੇ ਤੁਸੀਂ ਫੋਟੋ ਸ਼ੂਟ ਕਰ ਸਕਦੇ ਹੋ। ਤੇ ਇੱਥੇ ਡਰੋਨ ਵੀ ਮਿਲੂਗਾ ਤੁਹਾਨੂੰ, ਡਰੋਨ ਦੇ ਨਾਲ ਵੀ ਤੁਸੀਂ ਵੀਡੀਓ ਬਣਾ ਸਕਦੇ ਹੋ। ਤੇ ਇੱਥੇ ਜਿਹੜਾ ਲੋਕਲ ਡਰੈਸ ਹੈ, ਲੋਕਲ ਡਰੈਸ ਪਾ ਕੇ ਤੇ ਉਹ ਵੀ ਤੁਸੀਂ ਫੋਟੋ ਸ਼ੂਟ ਕਰ ਸਕਦੇ ਹੋ। ਸੱਚੀ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਬਾਈਕ ਦੀ ਡਰਾਈਵ ਕਰਕੇ ਇਹਨਾਂ ਖੂਬਸੂਰਤ ਪਹਾੜੀਆਂ ਦਾ ਵਿਜ਼ਿਟ ਕਰਾਂਗਾ ਤੇ ਸੱਚੀ ਬਹੁਤ ਜ਼ਬਰਦਸਤ ਜਿਹਾ ਸੀਨ ਹੈ ਤੇ ਇੱਥੇ ਦੀ ਹਵਾ ਦੇ ਵਿੱਚ ਨਾ ਪੋਜ਼ੀਟਿਵਿਟੀ ਹੈ ਬਹੁਤ ਜ਼ਿਆਦਾ। ਤੁਰਦੇ ਤੁਰਦੇ ਅਸੀਂ ਪਹੁੰਚ ਗਏ ਹਾਂ ਜੀ ਇੱਕ ਸ਼ਾਨਦਾਰ ਜਿਹੇ ਪਾਰਕ 'ਚ। ਮੁਨਾਰ ਇਕੋ ਟੂਰਿਜ਼ਮ ਪਾਰਕ ਦਾ ਨਾਮ ਹੈ ਤੇ ਕੇਰਲਾ ਫੋਰੈਸਟ ਡਿਵੈਲਪਮੈਂਟ ਵੱਲੋਂ ਇਹ ਪਾਰਕ ਬਣਾਇਆ ਗਿਆ ਹੈ ਤੇ ਸੱਠ ਰੁਪਏ ਦੀ ਟਿਕਟ ਹੈ ਇੱਥੇ ਇੱਕ ਪਰਸਨ ਦੀ। ਬੜਾ ਸ਼ਾਨਦਾਰ ਜਿਹਾ ਪਾਰਕ ਹੈ। ਇੱਥੇ ਕਈ ਪ੍ਰਕਾਰ ਦੇ ਫੁੱਲ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਅਗਰ ਤੁਸੀਂ ਫੁੱਲਾਂ ਦੇ ਸ਼ੌਕੀਨ ਹੋ, ਪ੍ਰਕਿਰਤੀ ਦੇ ਸ਼ੌਕੀਨ ਹੋ, ਤਾਂ ਇਹ ਪਾਰਕ ਬਹੁਤ ਮਹੱਤਵਪੂਰਨ ਪਾਰਕ ਹੈ। ਤੇ ਇੱਥੇ ਤੁਸੀਂ ਬੇਸ ਕੈਂਪ ਵੀ ਲਗਾ ਸਕਦੇ ਹੋ ਆਪਣਾ, ਜਿਹਦੀ ਕੁਛ ਸਰਕਾਰੀ ਫੀਸ ਹੈ। ਤੇ ਬਹੁਤ ਸ਼ਾਨਦਾਰ ਜਿਹਾ ਪਾਰਕ ਹੈ ਦੇਖੋ। ਨੀਲਗਿਰੀ ਪਰਬਤ ਦੀ ਗੋਦ ਦੇ ਵਿੱਚ ਵਸਿਆ ਖੂਬਸੂਰਤ ਜਿਹਾ ਸ਼ਹਿਰ ਮੁਨਾਰ ਸ਼ਹਿਰ ਹੈ। ਤੇ ਮੈਨੂੰ ਨਹੀਂ ਪਤਾ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੁਣ ਟੀ ਵੀ ਸਕਰੀਨ 'ਤੇ ਜਾਂ ਮੋਬਾਇਲ ਸਕਰੀਨ 'ਤੇ, ਬਟ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ ਇਹਦੀ ਖੂਬਸੂਰਤੀ ਦੇਖਦਿਆਂ ਹੀ ਬਣਦੀ ਹੈ। ਤੇ ਨੈਕਸਟ ਵੀਡੀਓ ਹੋਊਗੀ ਸਾਡੀ ਕੇਰਲਾ ਦੇ ਇਤਿਹਾਸ ਦੇ ਬਾਰੇ ਸਾਰੀ, ਤੇ ਇੱਕ ਨੈਸ਼ਨਲ ਪਾਰਕ ਦਾ ਮੈਂ ਤੁਹਾਨੂੰ ਵਿਜ਼ਿਟ ਕਰਾਵਾਂਗਾ ਜਿਹੜਾ ਬਹੁਤ ਹੀ ਵੱਡਾ ਪਾਰਕ ਹੈ। ਤੇ ਮਿਲਦੇ ਹਾਂ ਜੀ ਪਾਰਟ ਟੂ ਮੁਨਾਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।